ਡੱਲੇ ਪਿੰਡ ਦੇ ਵਿੱਚ ਪਹਿਲਾ ਫੁੱਟਬਾਲ ਦਾ ਟੂਰਨਾਮੈਂਟ ਸਰਦਾਰ ਗੁਰਵਿੰਦਰ ਸਿੰਘ ਸੰਗਰ ਤੇ ਪਿੰਡ ਦੇ ਬਹੁਤ ਸਾਰੇ ਮੋਹਤਬਰ ਵੀਰ ਜਿਹੜੇ ਨੇ, ਇਹ ਟੂਰਨਾਮੈਂਟ ਕਰਾ ਰਹੇ ਨੇ। ਸਾਰਿਆਂ ਤੋਂ ਪਹਿਲੇ ਮੈਂ ਮੁਬਾਰਕ ਦੇਵਾਂਗਾ ਕਿ ਬਹੁਤ ਅੱਛੀ ਪਹਿਲ ਕਦਮੀ ਹੈ। ਅੱਜ ਤੋਂ ਤਕਰੀਬਨ 3 ਸਾਲ ਪਹਿਲੇ ਸੰਗਰ ਸਾਹਿਬ ਨੇ ਖੁਦ ਆਪਣੀ ਜੇਬ ਚੋਂ ਚੰਦ ਪੈਸੇ ਲਗਾ ਕੇ ਇਹ ਇੱਕ ਗਰਾਊਂਡ ਜਿਹੜੀ ਸੀ ਉਹਨੂੰ ਪ੍ਰਿਪੇਅਰ ਕਰਾਇਆ ਤੇ ਬਾਕੀ ਸੰਸਥਾਵਾਂ ਨੇ ਵੀ ਆਹਿਸਤਾ ਆਹਿਸਤਾ ਪੈਸੇ ਦੇ ਕੇ ਅੱਜ ਇੱਕ ਰੀਜ਼ਨੇਬਲੀ ਅੱਛਾ ਗਰਾਊਂਡ ਤੇ ਇੱਕ ਛੋਟਾ ਜਿਹਾ ਸਟੇਡੀਅਮ ਵੀ ਨਾਲ ਤਿਆਰ ਹੋਇਆ। ਮੈਂ ਸਮਝਦਾ ਇਸ ਕਿਸਮ ਦਾ ਉਪਰਾਲਾ ਪਿੰਡੋਂ ਪਿੰਡ ਜਿੰਨੇ ਸਾਡੇ ਵੀਰ ਨੇ, ਜਿਹੜੇ ਕੋਈ NRIs ਨੇ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਵੀ ਆਪਣਾ ਆਪਣਾ ਯੋਗਦਾਨ ਪਾਓ। ਜਿਸ ਪਿੰਡ 'ਚ ਤੁਸੀਂ ਜਨਮ ਲਿਆ, ਜਿਸ ਸੁਸਾਇਟੀ 'ਚ ਤੁਸੀਂ ਵੱਡੇ ਹੋਏ ਹੋ, ਤੁਹਾਡੀ ਵੀ ਨੈਤਿਕ ਜ਼ਿੰਮੇਵਾਰੀ ਸਾਰਿਆਂ ਦੀ ਕਿ ਉੱਥੇ ਆਪਾਂ ਉਸ ਪਿੰਡ ਦੀ ਬਿਹਤਰੀ ਵਾਸਤੇ ਜਾਂ ਉਸ ਸਮਾਜ ਦੀ ਬਿਹਤਰੀ ਵਾਸਤੇ ਕੰਮ ਕਰੀਏ। ਨਸ਼ੇ ਦਾ ਬਹੁਤ ਭਾਰੀ ਪ੍ਰਮਾਣ, ਇਹ ਵੀ ਸਪੈਸੀਫਿਕਲੀ ਜਿਸ ਪਿੰਡ 'ਚ ਅਸੀਂ ਆਏ ਹਾਂ, ਇੱਥੇ ਵੀ ਬਹੁਤ ਵੱਡੇ ਪੈਮਾਨੇ ਤੇ ਸਰਕਾਰਾਂ ਫੇਲ ਹੋਈਆਂ ਨਸ਼ੇ ਤੇ ਕੰਟਰੋਲ ਕਰਨ ਦੇ। ਤੇ ਮੈਂ ਸਮਝਦਾ ਕਿ ਇੱਕ ਪਾਸੇ ਨਸ਼ੇ ਵਾਲਿਆਂ ਦਾ ਜ਼ੋਰ ਹੈ, ਇੱਕ ਪਾਸੇ ਉਹਨਾਂ ਲੋਕਾਂ ਦਾ ਜ਼ੋਰ ਹੈ ਆਪਣੇ ਬੱਚਿਆਂ ਦੀ ਨਸਲਕੁਸ਼ੀ ਬਚਾਉਣ ਦੇ ਵਿੱਚ। ਤੇ ਮੈਂ ਅੱਜ ਦੀ ਇਸ ਔਖੀ ਘੜੀ ਦੇ ਵਿੱਚ ਵੀ, ਜਿੱਥੇ ਕੋਈ ਐਡਮਿਨਿਸਟ੍ਰੇਸ਼ਨ ਵੱਲੋਂ, ਕੋਈ ਸਰਕਾਰ ਵੱਲੋਂ ਕਿਸੇ ਕਿਸਮ ਦਾ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਉੱਥੇ ਜਿਹੜਾ ਉਪਰਾਲਾ ਪਿੰਡਾਂ ਵਾਲੇ ਖੁਦ ਕਰ ਰਹੇ ਨੇ, ਮੈਂ ਉਹਦੀ ਪਹਿਲ ਕਦਮੀ ਦੀ ਉਹਨਾਂ ਨੂੰ ਮੁਬਾਰਕ ਦੇਣਾ ਚਾਹਾਂਗਾ। ਤੇ ਮੈਂ ਚਾਹਾਂਗਾ ਕਿ ਸਮੁੱਚੇ ਪੰਜਾਬ 'ਚ ਲੋਕ ਹੁਣ ਆਪ ਉੱਠਣ। ਜੇ ਅਸੀਂ ਆਪਣੀ ਜਵਾਨੀ ਬਚਾਣੀ, ਆਪਣੇ ਬੱਚੇ ਬਚਾਣੇ, ਤੇ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਤੋਂ ਤੇ ਆਸ ਉਮੀਦ ਬੰਦ ਕਰੀਏ। ਅਸੀਂ ਆਪ ਹੀ ਆਪਣੇ ਬੱਚਿਆਂ ਨੂੰ ਪ੍ਰੇਰੀਏ, ਬਚਾਈਏ ਤੇ ਗਲਤ ਕੰਮ ਕਰਨ ਵਾਲਿਆਂ ਨੂੰ ਜਿਹੜਾ ਹੈ ਉਹਨਾਂ ਦਾ ਪਰਦਾਫਾਸ਼, ਇਹ ਸਾਨੂੰ ਸਾਫ਼ ਤੌਰ ਤੇ ਪਰਦਾਫਾਸ਼ ਕਰਨ ਦੀ ਜ਼ਰੂਰਤ ਹੈ। ਤੋ ਅੱਜ ਦੇ ਇਸ ਟੂਰਨਾਮੈਂਟ 'ਚ ਮੈਂ ਆਇਆ, ਬੜੇ ਸਾਲਾਂ ਬਾਅਦ ਮੈਨੂੰ ਮੌਕਾ ਮਿਲਿਆ। ਬਿਲਕੁਲ ਹੀ ਕਾਦੀਆਂ ਦੇ ਨਾਲ ਇਹ ਪਿੰਡ ਬਟਾਲੇ ਅਸੈਂਬਲੀ ਹਲਕੇ ਦਾ ਪਿੰਡ ਹੈ। ਤੋ ਸਾਡਾ ਬਹੁਤ ਪੁਰਾਣਾ ਤਾਅਲੁਕ, ਮੇਰੇ ਸੁਰਗਵਾਸੀ ਪਿਤਾ ਦਾ ਵੀ ਕਿਸੇ ਟਾਈਮ ਅਸੈਂਬਲੀ ਹਲਕੇ ਦੇ ਵਿੱਚ ਡੱਲਾ ਇਹ ਇਤਿਹਾਸਕ ਪਿੰਡ ਪੈਂਦਾ ਸੀ। ਤੋ ਅਸੀਂ ਹਮੇਸ਼ਾ ਹੀ ਡੱਲੇ ਦੇ ਨਾਲ ਇੱਕ ਤਾਅਲੁਕ ਪੈਦਾ ਕਰਕੇ ਰੱਖਿਆ ਤੇ ਅੱਜ ਵੀ ਆਪਣੇ ਸਾਥੀਆਂ ਦੇ, ਪੁਰਾਣੇ ਸਾਥੀਆਂ ਦੇ ਕਹਿਣ ਤੇ ਦਾਸ ਨੂੰ ਮੌਕਾ ਮਿਲਿਆ। ਉਹ ਇੰਨਾ ਹੀ ਮੈਂ ਕਹਿੰਦਾ ਹੋਇਆ ਇਹਨਾਂ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਪੇਸ਼ ਕਰਾਂ।
ਹਰਜੀਤ ਸਿੰਘ ਜੀ। ਇਹ ਸਰ ਦੋ ਰੋਜ਼ਾ ਟੂਰਨਾਮੈਂਟ ਚੱਲਿਆ ਵਾ। ਇਹ ਸਾਡਾ ਵੀਰ ਗੁਰਵਿੰਦਰ ਸਿੰਘ ਜੀ ਸੰਗਰ, ਬਹੁਤ ਦੇਣ ਆ ਭਰਾ ਦੀ, ਉਹਦੇ ਮੁਤਾਬਿਕ ਇਹ ਟੂਰਨਾਮੈਂਟ ਚੱਲਣ ਡਿਆ। ਬਾਕੀ ਇਹ ਸਾਰੀ ਸਾਡੀ ਟੀਮ ਰਾਤ ਦਿਨ ਬਹੁਤ ਮਿਹਨਤ ਕਰ ਰਹੇ ਆ ਤੇ ਆਪਣੀਆਂ ਡਿਊਟੀਆਂ ਨਿਭਾ ਰਹੇ ਆ। ਇਹ ਟੀਮਾਂ ਐਂਟਰ ਹੋਈਆਂ ਵਾ ਜਿਨ੍ਹਾਂ ਦਾ ਅੱਜ ਫਾਈਨਲ ਮੈਚ ਚੱਲੂਗਾ ਤੇ ਜਾਰੀ ਰਹੂਗਾ ਜੀ। 8ਵੇਂ ਮਹੀਨੇ ਫਿਰ ਕਬੱਡੀ ਦੇ ਮੈਚ ਚੰਗੇ ਹੋਣਗੇ, ਨਾਈਟ ਦੇ ਮੈਚ ਹੋਣਗੇ ਫਿਰ, ਤੇ ਲਗਭਗ ਸਾਲ ਦੇ ਵਿੱਚ ਤਿੰਨ ਵਾਰ ਟੂਰਨਾਮੈਂਟ ਚੱਲਣਗੇ, ਕ੍ਰਿਕਟ ਦਾ, ਫੁੱਟਬਾਲ ਦਾ, ਕਬੱਡੀ ਦਾ। ਇਹ ਪਿੰਡ ਜੀ ਨਸ਼ੇ ਦਾ ਸੌਦਾਗਰ ਬਣ ਗਿਆ ਵਾ। ਇਹ ਹੁਣ ਸਾਰੇ ਭਰਾਵਾਂ ਨਾਲ, ਯੂਥ ਭਰਾਵਾਂ ਨਾਲ ਸਲਾਹ ਕਰਕੇ ਤੇ ਅਸੀਂ ਇਹ ਉਪਰਾਲਾ ਕਰਨ ਡੇ ਵੀ ਸਾਡਾ ਪਿੰਡ ਬਚ ਜੇ ਨਸ਼ੇ ਤੋਂ। ਇੱਥੇ ਬਹੁਤ ਵੱਡੇ ਮਗਰਮੱਛ ਬੈਠੇ ਆ ਜਿਹੜੇ ਸਰਕਾਰਾਂ ਪਿਛਲੀਆਂ ਨਾਲ ਵੀ ਰਲੇ ਆ ਤੇ ਹੁਣ ਵੀ ਰਲ ਗਏ ਆ, ਕੋਈ ਕਾਰਵਾਈ ਨਹੀਂ ਗੀ, ਚੜਾਵਾ ਚਾੜਦੇ ਆ। ਤੇ ਅਸੀਂ ਹੁਣ ਇਸ ਬੰਨੇ ਨੂੰ ਉਪਰਾਲਾ ਕੀਤਾ, ਸਾਡਾ ਮਨ ਖੱਟਾ ਹੋ ਗਿਆ ਉਹਨਾਂ ਤੋਂ, ਸਰਕਾਰਾਂ ਨੇ ਵੀ ਬੇਵਸ ਹੋ ਗਈਆਂ।